ਆਪਾਂ ਕੁਛ ਕਰ ਹੀ ਨਹੀਂ ਸਕਦੇ, 4 ਸਾਲ ਹੋ ਗਏ ਆ।
ਚੱਲ ਕੋਈ ਗੱਲ ਨਹੀਂ, ਮੈਂ ਆਵਾਂਗਾ, ਕੱਲ ਆਵਾਂਗਾ ਤੇਰੇ ਨਾਲ। ਕੱਲ ਆਵਾਂਗਾ, ਮਾਤਾ ਨੂੰ ਨਾਲ ਲੈ ਕੇ ਆਵਾਂਗਾ, ਤੇਰੀ ਭਰਜਾਈ ਨੂੰ ਵੀ ਨਾਲ ਲਿਆਵਾਂ।
ਚਲੋ, ਸਬਜ਼ੀ ਤੇ ਬਣ ਚੱਲੀ ਹੈ, ਆਟਾ ਗੁੰਨ ਲਿਆ, ਆ ਪਈ ਰਹਿਣ ਦਿੰਦੇ ਹੁਣੇ ਖੰਡ ਦਾ ਡੱਬਾ, ਚਾਹ ਬਾਰ-ਬਾਰ ਬਣਾਉਣੀ ਪੈਣੀ ਹੈ। ਇਸ਼ਕਾ ਹਾਲੇ ਤੱਕ ਆਈ ਨਹੀਂ, ਪਤਾ ਨਹੀਂ ਕਿੱਥੇ ਗਈ ਹੋਈ ਹੈ। ਉਹ ਸੱਚ ਕਹਿੰਦੀ ਪਈ ਸੀ ਮੈਂ ਚਾਚੀ ਨਾਲ ਜਾਣਾ ਹੈ, ਪਤਾ ਨਹੀਂ ਤੇ ਸਹੇਲੀ ਘਰ ਗਈ ਹੈ, ਪਤਾ ਨਹੀਂ ਆਪਣੀ ਦਾਦੀ ਨੂੰ ਹੀ ਦੱਸ ਕੇ ਫਟਾਫਟ ਚੱਲ ਗਈ ਹੈ, ਹਾਲੇ ਤੱਕ ਆਈ ਨਹੀਂ।
ਮੰਮਾ, ਕਿੱਥੇ ਗਏ ਹੋ?
ਇਸ਼ਿਕਾ।
ਮੰਮਾ, ਕਿੱਥੇ ਗਏ ਹੋ?
ਆ ਜਾ, ਇੱਥੇ ਹੀ ਖੜੀ ਆ ਮੈਂ, ਹੋਰ ਕਿੱਥੇ ਹੋਣਾ ਮੈਂ? ਸਬਜ਼ੀ ਬਣਾਉਂਦੀ ਪਈ ਸੀ, ਬਣ ਗਈ ਆ, ਆਟਾ ਵੀ ਗੁੰਨ ਲਿਆ।
ਤੇ ਮੰਮਾ, ਤੁਹਾਨੂੰ ਤਾਂ ਮੈਂ ਦੱਸਿਆ ਹੀ ਸੀ ਨਾ, ਮੈਂ ਚਾਚੀ ਨਾਲ ਘੁੰਮਣ ਗਈ ਸੀ।
ਅੱਛਾ, ਚਾਚੀ ਨਾਲ ਗਈ ਹੋਈ ਸੀ?
ਤੁਹਾਨੂੰ ਦੱਸਿਆ ਤੇ ਸੀ, ਤੁਹਾਨੂੰ ਚਾਚੀ ਨੇ ਦੱਸਿਆ ਨਹੀਂ?
ਮੇਰੇ ਧਿਆਨ ਧਿਊਨ ਚ ਨਿਕਲ ਗਿਆ, ਮੈਂ ਕਿਹਾ ਪਤਾ ਨਹੀਂ ਦਾਦੀ ਨੂੰ ਕਿ ਫਟਾਫਟ ਕੀ ਕਹਿ ਕੇ ਚੱਲ ਗਈ ਆ।
ਨਹੀਂ ਨਹੀਂ, ਮੈਂ ਤੇ ਦੱਸ ਕੇ ਗਈ ਸੀ। ਤੁਹਾਨੂੰ ਪਤਾ ਹੈ, ਸਾਨੂੰ ਬੜਾ ਜ਼ਿਆਦਾ ਮਜ਼ਾ ਆਇਆ।
ਮਜ਼ਾ ਆਇਆ?
ਬਹੁਤ ਜ਼ਿਆਦਾ। ਤੁਹਾਨੂੰ ਪਤਾ, ਪਹਿਲੇ ਨਾ ਆਪਾਂ ਮਾਲ ਗਏ, ਠੀਕ ਹੈ? ਉੱਥੇ ਆਪਾਂ ਜਦੋਂ ਗਏ, ਆਪਾਂ ਇੰਨਾ ਘੁੰਮੇ, ਇੰਨਾ ਘੁੰਮੇ, ਤੇ ਚਾਚੀ ਨੇ ਨਾ ਮੈਨੂੰ ਬੜੀ ਸਾਰੀ ਸ਼ੋਪਿੰਗ ਵੀ ਕਰਾਈ, ਠੀਕ ਹੈ? ਸ਼ੋਪਿੰਗ ਕਰਕੇ ਤੁਹਾਨੂੰ ਪਤਾ ਫਿਰ ਮੈਂ ਤੇ ਥੱਕ ਹੀ ਜਾਂਦੀ ਆ। ਫਿਰ ਚਾਚੀ ਨੇ ਮੈਨੂੰ ਬੜਾ ਕੁਝ ਖਵਾਇਆ ਪਿਲਾਇਆ। ਫਿਰ ਆਪਾਂ ਪਤਾ ਨਹੀਂ ਹੋਰ ਕਿਹੜੀ ਜਗ੍ਹਾ ਗਏ ਸੀ, ਉੱਥੇ ਫਾਊਂਟੇਨ ਵੀ ਹੈਗਾ ਸੀ। ਤੁਹਾਨੂੰ ਪਤਾ, ਮੈਂ ਬੜੀ ਸਾਰੀ ਪਿਕਸ ਵੀ ਖਿਚਾਈਆਂ ਤੇ ਮੈਨੂੰ ਨਾ ਚਾਚੀ ਨਾਲ ਬੜਾ ਮਜ਼ਾ ਆਇਆ।
ਅੱਛਾ ਹੈਂ, ਚਾਚੀ ਨੇ ਸ਼ੋਪਿੰਗ ਵੀ ਕਰਾਈ ਹੈ, ਤਾਂ ਹੀ ਤੂੰ ਇੰਨਾ ਅੱਜ ਖੁਸ਼ ਲੱਗਦੀ ਪਈ ਆ।
ਹਾਂਜੀ। ਉਹੀ ਤੇ, ਬਹੁਤ ਜ਼ਿਆਦਾ ਮਜ਼ਾ ਆਇਆ ਮੈਨੂੰ ਤੇ ਨਾ ਪਤਾ ਨਹੀਂ ਕਿੰਨਿਆਂ ਮਹੀਨੇ ਬਾਅਦ ਇੰਨਾ ਮਜ਼ਾ ਆਇਆ।
ਅੱਛਾ, ਉਂਝ ਤੇ ਤੈਨੂੰ ਕਦੀ ਹੈ ਮਜ਼ਾ ਨਹੀਂ ਆਉਂਦਾ। ਅੱਜ ਦਰਅਸਲ ਤੇਰਾ ਚਾਚੀ ਨਾਲ ਪਿਆਰ ਬੜਾ ਨਾ, ਤੇ ਚਾਚੀ ਵੀ ਤੈਨੂੰ ਪਿਆਰ ਬੜਾ ਕਰਦੀ ਆ, ਤੈਨੂੰ ਛੋਟੇ ਬੱਚਿਆਂ ਵਾਂਗ ਤੇ ਰੱਖਿਆ ਹੋਇਆ ਉਹਨੇ, ਤੇ ਤੇਰਾ ਮਜ਼ਾ ਤੇ ਤੈਨੂੰ ਆਪੇ ਹੀ ਆਣਾ ਸੀ।
ਤੁਹਾਨੂੰ ਪਤਾ ਉੱਥੇ ਨਾ ਮੈਂ ਇੱਕ ਟੌਪ ਵੇਖਿਆ ਸੀ, ਪਰ ਨਾ ਉਹ ਥੋੜ੍ਹਾ ਜ਼ਿਆਦਾ ਹੀ ਐਕਸਪੈਂਸਿਵ ਹੈਗਾ ਸੀ। ਤੇ ਨਾ ਚਾਚੀ ਨੇ ਵੇਖ ਲਿਆ ਕਿਤੇ ਕਿ ਮੈਂ ਟੌਪ ਵੇਖਣ ਡਈ ਆ। ਫਿਰ ਨਾ ਉਸ ਤੋਂ ਬਾਅਦ ਜਦੋਂ ਆਪਾਂ ਉਸ ਸਟੋਰ ਤੋਂ ਬਾਹਰ ਨਿਕਲ ਆਏ ਨਾ, ਫਿਰ ਚਾਚੀ ਨੇ ਨਾ ਮੇਰੀ ਆਈਜ਼ ਕਲੋਜ਼ ਕਰਕੇ ਨਾ ਮੈਨੂੰ ਸਰਪ੍ਰਾਈਜ਼ ਦੇ ਦਿੱਤਾ।
ਲੈ।
ਚਾਚੀ ਬੜੀ ਚੰਗੀ ਹੈਗੀ ਆ। ਚਾਚੀ ਨੇ ਮੈਨੂੰ ਪਤਾ ਕਿੰਨੇ ਟੌਪਸ, ਜੀਨਸ, ਸਵੈਟਰਸ ਵੀ ਲੈ ਕੇ ਦਿੱਤੇ ਆ। ਤੇ ਉਹ ਜਿਹੜੀ ਫਰ ਵਾਲੀ ਜੈਕਟ ਨਹੀਂ, ਸੁਣੋ ਤਾਂ ਸਹੀ, ਜਿਹੜੀ ਫਰ ਵਾਲੀ ਜੈਕਟ ਨਹੀਂ ਹੁੰਦੀ, ਤੇ ਮੇਰੀ ਫੇਵਰੇਟ ਪਿੰਕ ਕਲਰ ਚਾਚੀ ਨੇ ਮੈਨੂੰ ਉਹ ਵੀ ਲੈ ਕੇ ਦਿੱਤੀ ਹੈ।
ਉਹ ਬੱਸ ਕਰ। ਉਹ ਬੱਸ ਕਰ, ਬੱਸ ਕਰ, ਮੇਰੀ ਗੱਲ ਸੁਣ। ਉਹ ਬੱਸ ਕਰ, ਬੱਸ ਕਰ ਜਾ। ਉਹ ਮੰਨਿਆ ਤੂੰ ਚਾਚੀ ਦੀ ਲਾਡਲੀ ਗਈ ਐ, ਤੈਨੂੰ ਬੜਾ ਪਿਆਰ ਕਰਦੀ ਐ, ਪਰ ਤੂੰ ਨਾ ਜ਼ਿਆਦਾ ਆਪਣੀ ਚਾਚੀ ਨੂੰ ਤੰਗ ਨਾ ਕਰਿਆ ਕਰ। ਚਾਚੀ ਨੇ ਵੀ ਤੈਨੂੰ ਸਿਰੇ ਚੜਾਇਆ ਹੋਇਆ, ਬਹੁਤਾ ਡਿਮਾਂਡਾਂ ਨਾ ਕਰਿਆ ਕਰ ਆਪਣੀ ਚਾਚੀ ਨੂੰ, ਆਹ ਲੈ ਦੋ, ਉਹ ਲੈ ਦੋ।
ਮੰਮੀ
ਚੀਜ਼ਾਂ ਤੇ ਤੂੰ ਅੱਗੇ ਵੀ ਲੈਣੀ ਐ, ਸ਼ੋਪਿੰਗਾਂ ਤੇ ਤੂੰ ਅੱਗੇ ਵੀ ਕਰਦੀ, ਕੋਈ ਨਵੀਂ ਥੋੜੀ ਕੀਤੀ ਐ ਜਿਹੜੀ ਤੂੰ ਇੰਨੀ ਖੁਸ਼ ਹੋਈ ਫਿਰਦੀ ਐ।
ਮੰਮੀ, ਡਿਮਾਂਡ ਤੇ ਮੈਂ ਕੋਈ ਕੀਤੀ ਨਹੀਂ ਸੀ, ਚਾਚੀ ਤੇ ਮੈਨੂੰ ਆਪ ਹੀ ਪਿਆਰ ਨਾਲ ਲੈ ਕੇ ਦੇ ਰਹੀ ਸੀ ਸਭ ਕੁਝ। ਸ਼ੋਪਿੰਗ ਤੇ ਮੈਂ ਕਰਦੀ ਹਾਂ, ਮੇਰਾ ਤੇ ਵੈਸੇ ਹੀ ਚਾਚੀ ਨਾਲ ਬੜਾ ਪਿਆਰ ਹੈਗਾ। ਤੇ ਚਾਚੀ ਨਾਲ ਘੁੰਮ ਕੇ ਤੇ ਤੁਹਾਨੂੰ ਪਤਾ ਜਦੋਂ ਵੀ ਮੈਂ ਆਉਂਦੀ ਹਾਂ, ਭਾਵੇਂ ਮੈਂ ਕੁਝ ਲੈ ਕੇ ਆਵਾਂ ਜਾਂ ਨਾ ਆਵਾਂ, ਖੁਸ਼ ਤੇ ਮੈਂ ਬੜਾ ਹੁੰਦੀ ਹਾਂ।
ਹਾਂ ਹਾਂ, ਮੈਨੂੰ ਪਤਾ ਜਿੰਨਾ ਖੁਸ਼ ਹੁੰਨੀ ਆ, ਜਿੰਨਾ ਕੁ ਪਿਆਰ ਹੈਗਾ ਚਾਚੀ ਨਾਲ, ਮੈਨੂੰ ਪਤਾ। ਚਾਚੀ ਨੇ ਵੀ ਤੈਨੂੰ ਸਿਰੇ ਚੜਾਇਆ ਹੋਇਆ।
ਲੈ,
ਚੱਲ ਜਾ, ਬਹੁਤੀਆਂ ਆਪਣੀ ਚਾਚੀ ਦੀਆਂ ਤਾਰੀਫਾਂ ਨਾ ਕਰੀ ਜਾ, ਢੇਰ ਕੱਪੜਿਆਂ ਦਾ ਲੱਗਾ ਹੋਇਆ, ਹਰ ਚੀਜ਼ ਤੇ ਤੂੰ ਲੈਂਦੀ ਰਹਿੰਦੀ ਐ।
ਮੈਂ ਤੇ ਤੁਹਾਨੂੰ ਖੁਸ਼ੀ-ਖੁਸ਼ੀ ਦੱਸਣ ਆਈ ਸੀ, ਤੁਸੀਂ ਤੇ ਮੈਨੂੰ ਹੀ ਡਾਂਟਣ ਲੱਗ ਪਏ ਹੋ।
ਤੂੰ ਚੱਲ ਚੱਲ, ਜਾ ਕੇ ਆਪਣਾ ਕੰਮ ਕਰ।
ਆਈ ਵੱਡੀ ਕਿਰਨ ਵੀ ਇੱਥੇ, ਲੈ ਜਾਂਦੀ ਐ ਇਹਨੂੰ ਦੂਜੇ ਚੌਥੇ ਦਿਨ ਬਾਜ਼ਾਰ, ਕਦੀ ਆ ਮੈਂ ਤੈਨੂੰ ਇਹ ਲੈ ਕੇ ਦਿਆਂ, ਉਹ ਲੈ ਕੇ ਦਿਆਂ। ਪਤਾ ਨਾ ਹੁਣ ਮੈਂ ਕਿਸੇ ਨੂੰ ਤੇ ਆਪਣੇ ਵੱਸ 'ਚ ਕਰਾਂ, ਔਰ ਵਿਚਾਰੀ ਬੱਚੀ ਨੂੰ ਆਪਣੇ ਮਗਰ ਲਾਇਆ ਹੋਇਆ ਵੈ ਕਿ ਉਹਨੂੰ ਮਗਰ ਲਾ ਲਾਂਗੀ, ਵਰਚਾ ਲਾਂਗੇ ਕਿ ਮੈਂ ਇਹ ਲੈ ਕੇ ਦਿੱਤਾ, ਉਹ ਲੈ ਕੇ ਦਿੱਤਾ, ਕਿ ਘਰ 'ਚ ਮੇਰੀ ਤਾਰੀਫ ਹੋਵੇ, ਮੈਨੂੰ ਸਾਰੇ ਚੰਗਾ ਸਮਝਣ। ਪਰ ਇਹਨੂੰ ਕੀ ਪਤਾ, ਇਹ ਜੋ ਮਰਜ਼ੀ ਕਰ ਲਵੇ, ਹੋਣਾ ਤੇ ਉਹੀ ਹੈ ਜੋ ਮੇਰੀ ਮਰਜ਼ੀ ਹੈ, ਜੋ ਮੈਂ ਚਾਹੁੰਦੀ ਆ। ਮੰਮੀ ਦੀ ਵੀ ਮੈਂ ਚੱਲਣ ਨਹੀਂ ਦੇਣੀ ਇੱਥੇ। ਇੱਥੇ ਬਸ ਨਾਨੀ ਤੇ ਮੈਂ ਆਪਣੀ ਚਲਾਉਂਗੀ। ਦੇਖਦੇ ਆ ਚਾਚੀ ਕਰ ਕੀ ਲੈਂਦੀ ਐ।
ਹਾਏ ਮੈਂ ਮਰ ਜਾ, ਕਿੰਨਾ ਟੇਬਲ ਥੱਲੇ ਖਲਾਰਾ ਪਿਆ ਹੋਇਆ। ਸਾਡਾ ਤੇ ਘਰ ਇੰਜ ਬਣਿਆ ਪਿਆ। ਉਹ ਲੈ, ਇੰਨਾ ਖਲਾਰਾ ਉੱਥੇ, ਕੋਈ ਵੀ ਚੀਜ਼ ਆਪਣੀ ਜਗ੍ਹਾ ਤੇ ਸਹੀ ਤਰੀਕੇ ਨਾਲ ਨਹੀਂ ਪਈ ਹੋਈ ਹੈਗੀ। ਕਿਰਨ ਨੇ ਕਦੀ ਵੀ ਇੰਨਾ ਖਲਾਰਾ ਨਹੀਂ ਸੀ ਪਾਇਆ। 2 ਦਿਨ ਉਹਨੇ ਰੈਸਟ ਕੀ ਕਰਨ ਵਾਸਤੇ ਉਹਨੂੰ ਅਸੀਂ ਉਹਨੂੰ ਕਿਹਾ ਏ। ਸਾਰੇ ਇੱਥੇ ਕੰਮ ਕਰਕੇ ਕੋਈ ਵੀ ਨਹੀਂ ਰਾਜੀ ਏ। ਆਹ ਕਦੇ ਖਾਲੀ ਹੋ ਗਿਆ ਤੇ ਭਲਾ ਇਹਨੂੰ ਸੁੱਟੋ, ਹੈ ਹੀ ਨਹੀਂ ਇਹਦੇ 'ਚ।
ਉਹ ਮੰਮੀ, ਕੀ ਹੋਇਆ ਵਾ? ਇਕੱਲੇ ਗੱਲਾਂ ਕਰੀ ਜਾਂਦੇ ਜੇ।
ਹਾਂ ਵੇ, ਮੇਰੀ ਗੱਲ ਸੁਣ, ਆ ਪਾਊਡਰ ਸੌਕਸ ਤੇ ਪਾਉਣ ਲੱਗਿਆ ਤੂੰ ਲਗਾਨਾ ਹੈ ਨਾ?
ਹਾਂਜੀ, ਮੈਂ ਹੀ ਲਾਉਣਾ।
ਇਹ ਖਾਲੀ ਹੋ ਗਿਆ ਨਾ?
ਹਾਂਜੀ।
ਇਹਨੂੰ ਸੁੱਟਣਾ ਕਿਨੇ ਸੀਗਾ?
ਓ ਮੰਮੀ, ਤੁਸੀਂ ਨਾ, ਉਹ ਤੁਸੀਂ ਨਾ ਚਪੇੜ ਹੀ ਮਾਰ ਦਿਆ ਕਰੋ ਤੇ ਗੱਲ ਪਹਿਲਾਂ ਸੁਣਿਆ ਨਾ ਕਰੋ।
ਹੈ ਇੱਥੇ ਮੇਰੇ ਸਰਾਂਦੀ ਰੱਖ ਗਿਆ ਹੈ। ਹਾਂ, ਕਾਹਦੇ ਵਾਸਤੇ ਰੱਖਿਆ ਤੇ ਤੂੰ ਖਾਲੀ? ਇਹਨੂੰ ਕੂੜੇ 'ਚ ਕਿਉਂ ਨਹੀਂ ਪਾਇਆ?
ਉਹ ਮੈਂ ਤਾਈਓ ਰੱਖਿਆ ਇੱਥੇ ਕਿ ਕਿਸੇ ਦਾ ਧਿਆਨ ਪਊਗਾ ਤੇ ਉਹ ਡਸਟਬਿਨ ਸੁੱਟ ਦੇ।
ਨਾ ਤੂੰ ਮਾਈਆਂ ਪਿਆ ਹੋਇਆ ਹੈ ਵੀ ਤੂੰ ਕੋਈ ਕੰਮ ਨਹੀਂ ਕਰਨਾ?
ਤੇ ਮੰਮੀ, ਜਿਹੜੀ ਘਰ ਦੇ ਵਿੱਚ ਲਿਆਂਦੀ ਆ, ਉਹ ਆਰਾਮ ਕਰਨ ਨੂੰ ਥੋੜੀ ਲਿਆਂਦੀ ਆ।
ਕਿਹੜੀ ਲਿਆਂਦੀ ਏ?
ਉਹੀ ਭੈੜੀ ਜੀ ਸ਼ਕਲ ਵਾਲੀ।
ਸ਼ਰਮ ਨਹੀਂ ਆਉਂਦੀ ਏਦਾਂ ਬੋਲਣ ਲੱਗਿਆ? ਭਾਬੀ ਏ ਤੇਰੀ, ਭਾਬੀ ਮਾਵਾਂ ਬਰਾਬਰ ਹੁੰਦੀ ਏ।
ਉਹ ਮੰਮੀ, ਮੇਰਾ ਨਹੀਂ ਦਿਲ ਦੁਲ ਕਰਦਾ ਉਹਨੂੰ ਭਾਬੀ ਕਹਿਣ ਨੂੰ। ਪਤਾ ਨਹੀਂ ਭਾਜੀ ਨੇ ਕੀ ਵੇਖ ਲਿਆ ਉਹਦੇ ਵਿੱਚ।
ਤੇਰਾ ਨਾ ਦਿਮਾਗ ਹਿੱਲ ਗਿਆ ਮੈਨੂੰ ਲੱਗਦਾ। ਇਹ ਹੁਣ ਮੈਨੂੰ ਦੂਜੇ ਤਰੀਕੇ ਸਵਾਰਨਾ ਪੈਣਾ।
ਉਹ ਮੰਮੀ, ਉਹ ਤੁਹਾਡੀ ਲਾਡਲੀ ਨੂੰਹ ਆ ਨਾ, ਤੇ ਤੁਸੀਂ ਉਹਨੂੰ ਲਾਡ ਕਰੋ, ਮੇਰੇ ਵਾਸਤੇ ਕੁਛ ਵੀ ਨਹੀਂ ਆਓ।
ਵੇ ਮੇਰੀ ਗੱਲ ਸੁਣ, ਤੈਨੂੰ ਸ਼ਰਮ ਨਹੀਂ ਆਉਂਦੀ ਏਦਾਂ ਬੋਲਣ ਲੱਗਿਆ? ਕਿਹਦੇ ਸਾਹਮਣੇ ਤੂੰ ਇਹ ਗੱਲਾਂ ਕਰਦਾ ਪਿਆ? ਮਾਂ ਸਾਹਮਣੇ? ਤੈਨੂੰ ਕੋਈ ਰਹਿ ਗਈ ਏ ਲੱਥੀ ਚੜੀ ਦੀ ਕਿ ਨਹੀਂ?
ਉਹ ਮੰਮੀ, ਤੁਹਾਨੂੰ ਪਤਾ ਵਾ ਆ ਮੈਂ ਬਾਹਰ ਜਾਣਾ ਵਾ ਨਾ, ਸਾਰੇ ਟੀਚਰਾਂ ਕਰਦੇ ਮੈਨੂੰ ਕਿ ਤੇਰਾ ਭਰਾ ਵੇ ਕਿੱਡਾ ਸੋਹਣਾ ਵਾ, ਤੇ ਉਹਨੇ ਕੀ ਵੇਖਿਆ ਜਿਹੜਾ ਭੈੜੀ ਜੀ ਸ਼ਕਲ ਵਾਲੀ ਵਿਆਹ ਕੇ ਲੈ ਆਇਆ।
ਨਾ ਤੈਨੂੰ ਨਾ ਮੇਰੀ ਗੱਲ ਸੁਣ, ਜਿਹਦੀ ਜਨਾਨੀ ਹੈ ਉਹਨੂੰ ਤਾਂ ਕੋਈ ਟੀਚਰਾਂ ਕਰਦਾ ਨਹੀਂ, ਤੈਨੂੰ ਬੜੇ ਲੋਕੀ ਟੀਚਰਾਂ ਕਰਦੇ ਨੇ। ਜਿਹੜੇ ਟੀਚਰਾਂ ਕਰਦੇ ਨੇ ਨਾ, ਉਹਨਾਂ ਨੂੰ ਮੇਰਾ ਦਈ ਐਡਰੈਸ ਕਿ ਜਾ ਕੇ ਮੇਰੀ ਮਾਂ ਨਾਲ ਗੱਲ ਕਰ ਲਓ।
ਉਹ ਇਹੀ ਤੇ ਗੱਲ ਆ, ਲੋਕੀ ਤੁਹਾਡੇ ਮੂੰਹ ਤੇ ਨਹੀਂ ਕਹਿੰਦੇ, ਪਿੱਠ ਪਿੱਛੇ ਕਹਿੰਦੇ ਤੁਹਾਨੂੰ।
ਮੈਨੂੰ ਨਾ ਫਾਲਤੂ ਮੇਰੇ ਨਾਲ ਗੱਲਾਂ ਨਾ ਕਰ ਤੇ ਮੇਰੀ ਗੱਲ ਸੁਣ। ਤੇ ਘਰ ਨਾ ਉਹ ਔਰੇਂਜ ਖਤਮ ਹੋਏ ਫਿਰ, ਕਿਰਨ ਨੂੰ ਜੂਸ ਦੇਣਾ ਹੁੰਦਾ ਸਵੇਰੇ ਬਣਾ ਕੇ, ਤੇ ਆਂਦੀ ਵਾਰੀ ਨਾ ਸੰਤਰੇ ਲੈ ਕੇ ਆਵੀਂ। ਤੇ ਮੈਂ ਹੁਣ ਦੂਜੀ ਵਾਰੀ ਤੈਨੂੰ ਕਹਿਣਾ ਕੋਈ ਨਹੀਂ ਹੋ।
ਤੁਸੀਂ ਭਾਵੇਂ ਦੂਜੀ ਵਾਰੀ ਕਹੋ, ਤੀਜੀ ਵਾਰੀ ਕਹੋ, ਉਹਦੇ ਵਾਸਤੇ ਮੈਂ ਕੁਛ ਵੀ ਨਹੀਂ ਲਿਆਉਣਾ।
ਤੇ ਜੇ ਤੂੰ ਨਾ ਲਿਆਇਆ ਨਾ, ਤੂੰ ਆਪਣਾ ਹਿਸਾਬ ਕਿਤਾਬ ਲਾ ਕੇ ਘਰ ਵੜੀ।
ਤੇ ਮੰਮੀ, ਮੈਂ ਘਰ ਵੜ ਕੇ ਵਿਖਾਊਂਗਾ ਤੁਹਾਨੂੰ, ਜਿਹਨੂੰ ਜ਼ਿਆਦਾ ਹੇਜ ਆਉਂਦਾ ਨਾ ਉਹਦੇ ਵਾਸਤੇ ਆਪੇ ਲੈ ਆਵੇ। ਮੈਂ ਐਵੇਂ ਪਤਾ ਨਹੀਂ ਕੀ ਜਾਦੂ ਕੀਤਾ ਉਹਨੇ, ਸਾਰੇ ਪਾਗਲ ਹੋਏ ਫਿਰਦੇ ਉਹਦੇ ਮਗਰ।
ਜਾਦੂ ਭਾਵੇਂ ਕਿਸ ਦੇ ਹੋਇਆ ਨਾ ਹੋਇਆ, ਤੇਰੇ ਤੇ ਜ਼ਰੂਰ ਹੋਇਆ ਹੋਈ, ਉਹ ਵੀ ਬੋਲਣ ਵਾਲਾ ਕਿਹੜਾ ਹਰ ਟਾਈਮ ਬੋਲਦਾ ਹੀ ਰਵੇ।
ਸਿਆਲੀ ਦਿਨ ਹੈ, ਸਾਰਾ ਦਿਨ ਨਹੀਂ ਕੰਮ ਮੁੱਕਦਾ। ਓਨੇ ਹੀ ਕੱਪੜੇ ਧੁੱਪਣ ਵਾਲੇ ਹੋ ਜਾਂਦੇ, ਓਨੇ ਹੀ ਪ੍ਰੈਸ ਹੋਣ ਵਾਲੇ। ਸਭ ਤੋਂ ਜ਼ਿਆਦਾ ਕੱਪੜੇ ਨਾ ਇਹ ਛੋਟੇ ਦੇ ਹੁੰਦੇ ਆ। ਕੁਛ ਸਮਝ ਨਹੀਂ ਲੱਗਦੀ ਇਹਦੀ, ਕੀ ਕਰਾਂ ਤੇ ਕੀ।
ਮੰਮਾ,
ਹਾਂਜੀ, ਆਓ, ਤੁਹਾਨੂੰ ਹੀ ਯਾਦ ਕਰਦੀ ਪਈ ਸੀ।
ਉਹ ਮੰਮਾ, ਮੈਨੂੰ ਪੈਸੇ ਚਾਹੀਦੇ ਸੀ ਥੋੜ੍ਹੇ।
ਤੈਨੂੰ ਪੈਸਿਆਂ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ? ਜਦੋਂ ਦੇਖੋ ਤੈਨੂੰ ਪੈਸੇ ਚਾਹੀਦੇ ਹੁੰਦੇ ਆ। ਕੀ ਕਰਨੇ ਪੈਸੇ ਤੂੰ?
ਉਹ ਮੈਨੂੰ ਕਾਲਜ ਸਮੈਸਟਰ ਸ਼ੁਰੂ ਹੋਇਆ ਅਤੇ ਕਿਤਾਬਾਂ ਲਿਆਉਣੀਆਂ ਸੀ ਮੰਮਾ।
ਹਾਏ, ਤੂੰ ਪਿਛਲੇ ਮਹੀਨੇ ਤੇ ਮੇਰੇ ਕੋਲ ਪੈਸੇ ਲਿੱਤੇ ਕਿਤਾਬਾਂ ਵਾਸਤੇ, ਤੇ ਕਦੀ ਤੈਨੂੰ ਫੰਕਸ਼ਨ ਆ ਜਾਂਦਾ, ਕਦੀ ਤੈਨੂੰ ਕਿਤਾਬਾਂ ਵਾਸਤੇ ਪੈਸੇ ਚਾਹੀਦੇ, ਕਦੀ ਤੈਨੂੰ ਕੱਪੜਿਆਂ ਵਾਸਤੇ ਪੈਸੇ ਚਾਹੀਦੇ ਆ। ਪੈਸਿਆਂ ਤੋਂ ਇਲਾਵਾ ਹੀ ਨਾ ਹੋਰ ਕੋਈ ਗੱਲ ਕਰ ਲਿਆ ਕਰ।
ਮੰਮਾ, ਇੰਪੋਰਟੈਂਟ ਸਬਜੈਕਟਸ ਨੇ, ਐਗਜ਼ਾਮ ਆਏ ਸਿਰ ਖਲੋਤੇ ਨੇ, ਪੈਸੇ ਦੇ ਦਿਓ।
ਦੇ ਦਾਂਗੀ, ਤੇ ਉਸ ਤੋਂ ਬਾਅਦ ਨਾ ਮੇਰੇ ਕੋਲ ਪੈਸੇ ਮੰਗੀ। ਤੇ ਨਾਲੇ ਆਪਣੇ ਕੱਪੜੇ ਨਾ ਅਲਮਾਰੀ ਚ ਲਾ।
ਕੱਪੜੇ ਤੇ ਲਾਉਂਦੇ ਨਾ ਤੇ ਮੈਨੂੰ ਪੈਸੇ ਥੋੜ੍ਹੇ ਵੱਧ ਦੇ ਦਿਓ। ਆਹ ਵੇਖੋ ਕੱਪੜੇ, ਸ਼ਰਟ ਸਾਰੀ ਭ੍ਰਿਸ਼ਟ ਗਈ ਅਜੇ, ਜਿਹੜੀ ਮੈਂ ਅੱਜ ਪਾਈ ਨਾ ਉਹ ਵੀ ਸਾਰੀ ਭ੍ਰਿਸ਼ਟੀ ਆ। ਥੋੜ੍ਹਾ ਵੇਖ ਜਾਖ ਲਿਆ ਕਰੋ ਮੰਮਾ।
ਮੇਰੀ ਗੱਲ ਸੁਣ, ਇਹ ਜੋ ਭ੍ਰਿਸ਼ਟੀ ਹੋਈ ਕਹਿਣ ਡਿਆ, ਜਦੋਂ ਪਹਿਲੇ ਦਿਨ ਤੂੰ ਲਿਆਂਦੀ ਸੀ ਨਾ, ਤੈਨੂੰ ਮੈਂ ਉਦੋਂ ਹੀ ਕਿਹਾ ਸੀ, ਤੂੰ ਰੰਗ ਹੀ ਉਹੋ ਜਿਹਾ ਲਿਆਂਦਾ ਵਾ, ਭ੍ਰਿਸ਼ਟੀ ਨਹੀਂ ਹੋਈ, ਇਹ ਰੰਗ ਉਹੋ ਜਿਹਾ ਹੈਗਾ ਵਾ। ਤੇ ਜਦੋਂ ਚੀਜ਼ ਲਿਆਉਣਾ ਹੁੰਦਾ ਨਾ, ਅੱਖਾਂ ਖੋਲ ਕੇ ਲਿਆਇਆ ਕਰ ਕਿ ਕਿਹੜੀ ਚੀਜ਼ ਸਹੀ ਹੈ।
ਉਹ ਚਲੋ ਮੰਮਾ, ਗੱਲਾਂ ਨਾ ਪਲਟੋ ਹੁਣ, ਤੁਸੀਂ ਮੈਨੂੰ ਪੈਸੇ ਦੇ ਦਿਓ ਬਸ, ਮੈਂ ਜਾਣਾ ਜਲਦੀ।
ਤੇ ਮੇਰੀ ਗੱਲ ਸੁਣ, ਬਹੁਤੀ ਗੱਲਾਂ ਨਾ ਮਾਰ। ਇਹ ਜਿਹੜੀਆਂ ਕਮੀਜ਼ਾਂ ਤੂੰ ਪੁਆ ਪੁਆ ਸੁੱਟਣ ਡਿਆ ਨਾ, ਇਹ ਸ਼ਰਟ ਦੇਖੀ, ਇਹ ਤੇਰੇ ਨਾਲ ਹੀ ਲਿਆਂਦੀ ਸੀ ਤੇ ਉਹਦਾ ਕੱਪੜਾ ਲਿਸ਼ਕ ਲਿਸ਼ਕ ਕਰਦਾ ਵਾ। ਤੇ ਤੇਰਾ ਕਦੀ ਤੂੰ ਕਿਸੇ ਯਾਰ ਦੋਸਤ ਨੂੰ ਦੇ ਦੇਣਾ ਪਾਉਣ ਵਾਸਤੇ, ਕਦੀ ਕਿਸੇ ਯਾਰ ਦੋਸਤ ਨੂੰ ਦੇ ਦੇਣਾ। ਫ੍ਰੀ ਦਾ ਮਾਲ ਹੈ? ਜਦੋਂ ਕਮਾਏਗਾ ਨਾ, ਤੈਨੂੰ ਉਦੋਂ ਪਤਾ ਲੱਗਣਾ ਵਾ। ਅੱਜ ਤੱਕ ਮੇਰੇ ਵੱਡੇ ਮੁੰਡੇ ਨੇ ਕਦੀ ਨਾ ਕਿਸੇ ਕੋ ਚੀਜ਼ ਦਿੱਤੀ ਹੈ ਤੇ ਨਾ ਉਹਨੇ ਕਦੀ ਚੀਜ਼ ਲਿੱਤੀ ਹੈ। ਤੂੰ ਵੰਨ ਸਵੰਨੇ ਮੁੰਡਿਆਂ ਦੇ ਕੱਪੜੇ ਵੀ ਪਾ ਵੀ ਲੈਣਾ ਵਾ ਤੇ ਆਪਣੇ ਵੀ ਦਿੰਨਾ ਵਾ। ਪਾਨਾ ਤੂੰ ਘੱਟ ਵਾ, ਆਪਣੀਆਂ ਚੀਜ਼ਾਂ ਤੂੰ ਜ਼ਿਆਦਾ ਦਿੰਦਾ। ਪਹਿਲਾਂ ਤੂੰ ਮੈਨੂੰ ਦੱਸ, ਇਹ ਮਹੀਨਾ ਪਹਿਲਾਂ ਤੂੰ ਸ਼ਰਟ ਲਿਆਇਆ ਸੀ ਉਹਦੇ ਨਾਲ ਵੱਡੇ ਨਾਲ ਜਾ ਕੇ, ਕਿੱਥੇ ਹੀ ਉਹ?
ਉਹ ਯਾਰ ਦੋਸਤ ਨੂੰ ਦਿੱਤੀ ਸੀ, ਲੈਣ ਦਾ ਚੇਤਾ ਭੁੱਲ ਗਿਆ।
ਉਹ ਕੀ? ਤੇ ਹੁਣ ਤੂੰ ਆਉਂ ਕਰ, ਉਹ ਯਾਰਾਂ ਦੋਸਤਾਂ ਨੂੰ ਕਹਿ ਦੇ, ਉਹਨਾਂ ਦੇ ਭਰਾ ਵੀ ਕਮਾਉਂਦੇ ਆ ਨਾ, ਮੈਨੂੰ ਦੋ ਸ਼ਰਟਾਂ ਲੈ ਦਿਓ।
ਉਹ ਨਹੀਂ ਮੰਮਾ, ਇੰਨੇ ਹਾਈਪਰ ਨਾ ਹੋ, ਦੇ ਦਿਓ ਪੈਸੇ ਮੈਨੂੰ ਹੁਣ, ਮੈਂ ਫੰਕਸ਼ਨ ਵੀ ਆ ਖਲੋਤਾ ਮੇਰੇ ਸਿਰ 'ਤੇ, ਕੱਪੜੇ ਲੈਣੇ ਮੰਮਾ, ਪਲੀਜ਼ ਪੈਸੇ ਦੇ ਦਿਓ ਮੈਨੂੰ।
ਦੇਖਾਂਗੀ ਕੱਪੜੇ ਲੈ ਕੇ ਦੇਣੇ ਆ ਜਾਂ ਨਹੀਂ ਦੇਣੇ। ਰਹੀ ਤੇਰੀ ਕਿਤਾਬਾਂ ਦੀ ਗੱਲ, ਉਹ ਮੈਂ ਲੈ ਦਾਂਗੀ। ਆਪਣੇ ਭਰਾ ਕੋਲੋਂ ਕੁਛ ਸਿੱਖ ਲੈ, ਉਹ ਨਾਲੇ ਪੜ੍ਹਦਾ ਵੀ ਸੀ ਤੇ ਨਾਲੇ ਉਹਨੇ ਕੋਰਸ ਵੀ ਕੀਤੇ ਆ। ਆਪਣਾ ਖਰਚਾ ਮੁੰਡੇ ਨੇ ਖੁਦ ਆਪ ਚੁੱਕਿਆ ਵਾ, ਤੇ ਤੂੰ ਕੀ ਕਰਦਾ ਪਿਆ ਵਾ? ਮੈਨੂੰ ਤੇਰੇ ਕੁਛ ਸਮਝ ਨਹੀਂ ਲੱਗਦੀ ਪਈ। ਰਹੀ ਗੱਲ ਕੱਪੜਿਆਂ ਦੀ, ਇੱਕ ਸਾਲ ਕੱਪੜਿਆਂ ਦਾ ਨਾਮ ਨਾ ਲਈ। ਜਿਹੜੀ ਅਲਮਾਰੀ ਭਰੀ ਪਈ ਹੈ ਨਾ, ਉਹ ਕੱਪੜੇ ਕੱਢ ਤੇ ਉਹੀਓ ਹੀ ਪਾ। ਤੇ ਤੇਰਾ ਭਰਾ 2-2 ਸਾਲ ਹੋ ਚੱਲੇ ਆ, ਉਹਨੇ ਕਦੀ ਕੱਪੜਾ ਨਹੀਂ ਲਿੱਤਾ। ਤੈਨੂੰ ਹਰ ਮਹੀਨੇ ਕੱਪੜੇ ਚਾਹੀਦੇ, ਹਰ ਮਹੀਨੇ ਕੱਪੜੇ ਚਾਹੀਦੇ ਆ। ਕੱਪੜਾ ਕੁਪੜਾ ਨਹੀਂ ਮਿਲਣਾ, ਕਿਤਾਬਾਂ ਦੇ ਪੈਸੇ ਤੈਨੂੰ ਮੈਂ ਲੈ ਦਾਂਗੀ।
ਮੰਮੀ, ਸਾਲ ਸਾਲ ਕੀ ਤੁਸੀਂ ਲਾਈ ਆ? ਅਗਲੇ ਮਹੀਨੇ ਮੇਰੇ ਕਾਲਜ ਦਾ ਫੰਕਸ਼ਨ ਆਇਆ ਖਲੋਤਾ ਵਾ। ਮੈਨੂੰ ਹੁਣ ਕਿਤਾਬਾਂ ਦੇ ਨਾਲ ਨਾਲ ਨਾ ਕੱਪੜੇ ਵੀ ਚਾਹੀਦੇ, ਭਾਵੇਂ ਜਿੱਥੋਂ ਮਰਜ਼ੀ ਲੈ ਕੇ ਦਿਓ, ਮੈਨੂੰ ਨਹੀਂ ਪਤਾ।
ਮੈਂ ਵੀ ਪੁੱਤਰ ਤੇਰੀ ਮਾਂ ਵਾਂ, ਉਹੀਓ ਕੱਪੜੇ ਪਾਏਗਾ, ਸਾਰੇ ਤੇਰੇ ਨਵੇਂ ਪਏ ਆ। ਤੂੰ ਕੱਪੜੇ ਨਵੇਂ ਲੈ ਦਫਾ ਇੱਥੋਂ। ਬਹੁਤੀ ਬਕਵਾਸ ਕਰਦਾ, ਬੋਲਣ ਦੀ ਇਹਨੂੰ ਅਕਲ ਨਹੀਂ ਹੈਗੀ। ਹੁਣੇ ਮੈਂ ਕਹਿੰਦੀ ਮੈਂ ਤੈਨੂੰ ਪੈਸੇ ਦੇ ਦਿੰਦੇ ਆ ਤੇ ਪੁੱਛ ਪੁੱਛ ਕਰਨੀ ਸੀ। ਸ਼ਰਮ ਹਯਾਈ ਲਾਈ ਹੋਈ ਐ ਇਸ ਮੁੰਡੇ ਨੇ। ਤੇ ਮੈਂ ਵੀ ਇਹਦੀ ਮਾਂ ਵਾਂ ਤੇ ਮੈਂ ਵੀ ਨਾ ਕੁਛ ਲੈ ਕੇ ਦਿੱਤਾ ਉਹਨੂੰ। ਜਿਹੜੇ ਹੈਗੇ ਆ ਉਹੀਓ ਹੀ ਪਾਏਗਾ। ਜ਼ਿਆਦਾ ਸਿਰ ਤੇ ਚੜੀ ਜਾਣ ਡਿਆ। ਵੱਡੇ ਵੱਲੋਂ ਵੇਖ ਕੇ ਵੀ ਇਹਨੂੰ ਅਕਲ ਨਹੀਂ ਆਣੀ। ਵੱਡਾ ਬਦਤਮੀਜ਼ ਹੈਗਾ ਵਾ।
ਮੰਜੂ, ਇੱਧਰ ਆ, ਬੈਠ।
ਹਾਂਜੀ। ਹਾਂਜੀ।
ਨਾ ਤੂੰ ਛੋਟੇ ਨੂੰ ਝਿੜਕਣ ਕਿਹੜੀ ਗੱਲੋਂ ਦਈ ਐ?
ਆਪਣੇ ਕਿਹੜੇ ਕੁੱਤੋਂ ਖਾਂਦਾ ਜੀ।
ਕਿਹੜੀ ਗੱਲੋਂ? ਤੂੰ ਬੋਲਣਾ ਨਹੀਂ ਉਹਨੂੰ ਫਾਲਤੂ, ਜੋ ਆਂਦਾ ਨਾ ਉਹਨੂੰ ਲੈ ਕੇ ਦੇ, ਉਹਨੂੰ ਨਾ ਬੋਲਿਆ ਕਰ, ਮੈਂ ਤੈਨੂੰ ਦੱਸਦਾ ਹੀ।
ਮੰਮੀ, ਉਹਦਾ ਹਰ ਮਹੀਨੇ ਕੋਈ ਨਾ ਕੋਈ ਖਰਚਾ ਰਹਿੰਦਾ ਵਾ। ਤੇ ਕੋਈ
ਤੇ ਫੇਰ ਕੀ ਹੋਇਆ ਰਹਿੰਦਾ ਤੇ?
ਕਿਤਾਬਾਂ ਤੱਕ ਠੀਕ ਸੀ, ਹਰ ਮਹੀਨੇ ਉਹਦਾ ਕੋਈ ਨਾ ਕੋਈ ਫੰਕਸ਼ਨ ਹੋ ਜਾਂਦਾ ਜੇ।
ਤੇ ਫੇਰ ਕੀ ਹੋਇਆ? ਕੱਪੜੇ ਲੈ ਕੇ ਦੇਣੇ ਆ ਨਾ, ਕੱਪੜੇ ਹੀ ਮੰਗਦਾ ਨਾ ਮੁੰਡਾ, ਉਹਨੇ ਕੱਪੜੇ ਪਾਣੇ ਨਹੀਂ ਆ? ਦੂਜੇ ਮੁੰਡੇ ਵਧੀਆ ਪਾ ਕੇ ਆਉਣਗੇ ਤਾਂ ਉਹ ਕੀ ਪੁਰਾਣੇ ਪਾ ਕੇ ਜਾਵੇ? ਤੇਰਾ ਤੇ ਇਹੀ ਇਰਾਦਾ ਵੀ ਪਾਰੀ ਚੋਂ ਕੱਢੇ ਪਾਵੇ ਟੌਰ ਨਾ।
ਇੱਕ ਤਾਂ ਮੰਮੀ ਅੰਨਾ ਉੱਪਰ ਭੇਜੋ।
ਮੰਮੀ, ਕੀ ਰੌਲਾ ਪਾਇਆ ਤੁਸੀਂ ਦੋਵਾਂ ਨੇ?
ਮੈਂ ਨਹੀਂ ਰੋਲਾ ਪਾਇਆ। ਮੈਂ ਮੰਮੀ ਐਵੇਂ ਕਿੰਨਾ ਸਿਰ ਖਾਣ ਡੇ ਜਿਹੜਾ ਲੈ ਕੇ ਆਇਆ ਸੁਗਾਤ।
ਉਹਦਾ ਤਾਂ ਕੰਮ ਹੈ ਹੁਣ ਜੀ ਕਰਨ
ਇਹਨੂੰ ਫਿਰ ਨਾ ਆਪਣੇ ਨਾਲ ਹੀ ਲੈ ਜਾਇਆ ਕਰੋ।
ਰਹਿਣ ਤੋਂ ਬੱਚਾ ਹੈਗਾ।
ਹਾਂ, ਤੂੰ ਕੀ ਕਰਨਾ, ਕੀ ਰੋਲਾ ਪਾਇਆ ਈ?
ਕਾਹਦੇ ਕਲੇਸ਼ ਪਾਈ ਅੱਜ ਘਰ 'ਚ?
ਮੇਰੀ ਸੁਣ ਗੱਲ, ਮੁੰਡਾ ਕੱਪੜੇ ਮੰਗਣ ਡਿਆ ਤੇ ਆਂਦੀ ਕੱਪੜੇ ਨਹੀਂ ਲੈ ਕੇ ਦੇਣੇ, ਉਹਨੂੰ ਝਿੜਕਾਂ ਮਾਰਨ ਡਈ ਆ, ਕੱਪੜੇ ਨਹੀਂ ਲੈ ਕੇ ਦੇਣੇ। ਕਿਉਂ ਨਹੀਂ ਲੈ ਕੇ ਦੇਣੇ ਭਈ ਕੱਪੜੇ ਉਹਨੂੰ? ਕਿਸ ਚੀਜ਼ ਦੀ ਕਮੀ ਆ?
ਮੰਮੀ ਕਿਹੋ ਜਿਹੀਆਂ ਗੱਲਾਂ ਕਰਦੇ, ਛੋਟਾ ਹੈਗਾ ਹਲੇ, ਪੜ੍ਹਨ ਦਿਆ ਵਾ। ਆਪਣੇ ਕੋਲ ਨਹੀਂ ਤੇ ਕਿਹਦੇ ਕੋਲ ਪੈਸੇ ਮੰਗੂਗਾ ਉਹ, ਕਿਹਦੇ ਕੋਲ ਕੱਪੜੇ ਲਊਗਾ?
ਪੁੱਤਰ, ਸਵਾਲ ਕੱਪੜਿਆਂ ਦਾ ਨਹੀਂ ਹੈਗਾ। ਉਹਦੀ ਅਲਮਾਰੀ ਭਰੀ ਪਈ ਹੈ ਕੱਪੜਿਆਂ ਦੀ ਤੇ ਉਹਨੇ ਵਿਗੜ ਜਾਣਾ ਵਾ। ਹਰ ਮਹੀਨੇ ਕਿਸੇ ਕਦੀ ਦੋਸਤ ਨਾਲ ਫੰਕਸ਼ਨ ਬਣਾ ਲੈਂਦਾ, ਕਦੀ ਮੈਂ ਬਾਹਰ ਘੁੰਮਣ ਚੱਲਿਆ ਵਾਂ, ਕਦੀ ਮੈਂ ਕਿਤੇ ਚੱਲਿਆ ਵਾਂ। ਪੁੱਤਰ, ਮੇਰੀ ਗੱਲ ਸੁਣ, ਤੂੰ ਵੀ ਤੇ ਹੈ ਹੀ ਆ ਨਾ, ਤੇਰਾ ਵੀ ਤਾਂ ਦਿਲ ਕਰਦਾ ਨਾ ਕਿਤੇ ਮੈਂ ਘੁੰਮਾਂ ਫਿਰਾਂ, ਮੈਂ ਸਭ ਕੁਝ ਕਰਾਂ। ਪੁੱਤਰ, ਮੇਰੇ ਵਾਸਤੇ ਨਾ ਦੋਨੇ ਬੱਚੇ ਇੱਕੋ ਜਿਹੇ ਹੈਗੇ ਆ। ਮੰਮੀ, ਸਵਾਲ ਕੱਪੜਿਆਂ ਦਾ ਨਹੀਂ ਹੈਗਾ, ਉਹਦੇ ਨਵੇਂ ਹੀ ਕੱਪੜੇ ਉਹਨੇ ਅਜੇ ਟੱਚ ਵੀ ਨਹੀਂ ਕੀਤੇ, ਉਸੇ ਤਰ੍ਹਾਂ ਹੀ ਪਏ ਹੋਏ ਆ, ਤੇ ਮੰਮੀ ਉਹ ਪਾ ਲਵੇ, ਕਿਉਂ ਫਜ਼ੂਲ ਖਰਚੀ ਕਰਨੀ ਹੈ?
ਸਵਾਲ ਇਹ ਵੀ ਨਹੀਂ ਹੈਗਾ ਕਿ ਕੱਪੜੇ ਪਾਉਣ ਨਾਲ ਬੱਚੇ ਵਿਗੜ ਜਾਂਦੇ ਆ। ਬੱਚੇ ਸੋਹਣੇ ਲੱਗਦੇ ਆ ਕੱਪੜੇ ਪਾ ਕੇ, ਇਸ ਕਰਕੇ ਉਹਨੂੰ ਮੰਗਦਾ, ਉਹਨੂੰ ਲੈ ਕੇ ਦੇ।
ਓਹੋ ਮੰਮੀ, ਦਾਦੀ ਬਿਲਕੁਲ ਸਹੀ ਕਹਿੰਦੇ ਨੇ, ਮੈਂ ਉਹਨਾਂ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ। ਮੰਗਣ ਵੀ ਕੀ ਦਿਆ, ਕਿਤਾਬਾਂ ਮੰਗਣ ਦਿਆ, ਚਾਰ ਜੋੜੀ ਕੱਪੜੇ ਮੰਗਣ ਦਿਆ ਵਾ। ਉਹਦਾ ਵੱਡਾ ਭਰਾ ਕਮਾਉਣ ਦਿਆ ਵਾ, ਮੇਰਾ ਫਰਜ਼ ਹੈ ਮੰਮੀ ਆਪਣੇ ਛੋਟੇ ਭਰਾ ਦੀ ਹਰ ਇੱਛਾ ਪੂਰੀ ਕਰਨੀ। ਫੇਰ ਕੀ ਗੱਲ ਹੋ ਗਈ, ਲੈ ਦਿੰਦੇ ਉਹਨੂੰ ਕੱਪੜੇ।
ਮੈਂ ਐ ਨਹੀਂ ਕਹਿੰਦੀ ਪੁੱਤਰ ਕਿ ਉਹ ਕੱਪੜੇ ਨਾ ਲਵੇ, ਪਰ ਜੇ ਸਾਡੇ ਕੋਲ ਚੀਜ਼ ਹੈਗੀ ਹੈ ਤੇ ਕੀ ਲੋੜ ਹੈ ਉਹਨੂੰ ਲੈਣ ਦੀ?
ਤੂੰ ਛੱਡ ਨਾ ਪਿਛਲੀਆਂ ਗੱਲਾਂ ਨੂੰ ਛੱਡ, ਤੂੰ ਪਿਛਲੀ ਗੱਲ ਨੂੰ ਲੈ ਕੇ ਬੈਠੀ ਐ, ਕੱਪੜੇ ਹੈਗੇ, ਕੱਪੜੇ ਹੈਗੇ।
ਉਹਦਾ ਨਹੀਂ ਮਨ ਪਾਉਂਦਾ ਤੇ ਰਹਿਣ ਦੋ, ਤੁਸੀਂ ਕਿਉਂ ਜ਼ੋਰ ਲਾਉਂਦੇ ਜੋ ਉਹਨਾਂ?
ਮੈਨੂੰ ਪਤਾ ਤੁਸੀਂ ਦੋਨਾਂ ਨੇ ਮੇਰੀ ਪੇਜ ਤੇ ਜਾਣ ਨਹੀਂ ਦੇਣੀ। ਜੋ ਤੁਹਾਡਾ ਦਿਲ ਕਰਦਾ ਨਾ, ਤੁਸੀਂ ਉਹੀ ਹੀ ਕਰੋ, ਮੇਰੀ ਤਾਂ ਸੁਣਨੀ ਨਹੀਂ ਤੁਸੀਂ, ਜੋ ਮਰਜ਼ੀ। ਮੰਮੀ, ਤੁਸੀਂ ਤੇ ਇੱਕ ਤੂੰ, ਤੁਸੀਂ ਦੋਨਾਂ ਨੇ ਨਾ ਮੁੰਡੇ ਨੂੰ ਵਿਗਾੜ ਦੇਣਾ ਜੀ, ਤੇ ਕੱਲ੍ਹ ਨੂੰ ਤੁਸੀਂ ਮੈਨੂੰ ਨਾ ਕਹਿਣਾ ਕਿ ਮਾਂ ਨੇ ਵਿਗਾੜਿਆ ਤੇ ਮਾਂ ਨੇ ਸਮਝਾਇਆ ਨਹੀਂ।
ਬਸ ਤੇਰੇ ਕੋਲ ਤੇ ਇਹੀ ਕੁਛ ਹੀ, ਹੋਰ ਨਹੀਂ ਤੇਰੇ ਕੋਲ ਕੋਈ ਗੱਲ। ਵੇਖ ਲਈ, ਇਹ ਕੁਛ ਕਰਦੇ ਹੀ ਤੇਰੀ ਮੰਮੀ। ਛੋਟਾ ਆ, ਉਹਨੂੰ ਆਪਾਂ ਲੀੜੇ ਕੱਪੜੇ ਖਰੀਦ ਕੇ, ਉਹ ਜੋ ਮੰਗਦਾ ਆਪਾਂ ਉਹਨੂੰ ਲੈ ਕੇ ਦੇਣਾ। ਉਹਨੂੰ ਆਪਾਂ ਸਾਰੇ ਹੀ ਪਿਆਰ ਕਰਦੇ ਆ, ਕਿਉਂ ਉਹ ਸਭ ਤੋਂ ਛੋਟਾ ਹੈ ਪੁੱਤ।
ਨਾਲੇ ਉਹਦੀ ਉਮਰ ਹੀ ਕੀ ਹੱਲੇ, ਜਦੋਂ ਕਮਾਊਗਾ ਆਪਾਂ ਹੀ ਲੀੜੇ ਲਿਆਊਗਾ, ਆਪਾਂ ਹੀ ਆਪਣੀ ਸਾਰੀਆਂ ਕਿਤਾਬਾਂ ਲਊਗਾ, ਆਪਾਂ ਨੂੰ ਕੀ ਲੋੜ ਆ ਫਿਰ ਉਦੋਂ।
ਆਹ ਆ ਮੰਜੂ ਤੇ ਐਵੇਂ ਹੀ ਬੋਲਦੀ ਰਹਿੰਦੀ ਹੈ, ਪਤਾ ਨਹੀਂ ਇਹਨੂੰ ਕੀ ਆਦਤ ਬਣ ਗਈ ਹੈ ਬੋਲਣ ਦੀ ਮੁੰਡੇ ਨੂੰ। ਚੱਤੇ ਪੈਰ ਝਿੜਕਾਂ, ਚੱਤੇ ਪੈਰ ਬੋਲਾ ਬੋਲੀ, ਮੇਰੇ ਕੋ ਨਹੀਂ ਵੇਖੀ ਜਾਂਦੀ ਪੁੱਤ।
ਚਲੋ ਕੋਈ ਨਹੀਂ ਦਾਦੀ, ਕੋਈ ਨਹੀਂ ਛੱਡੋ, ਮੈਂ ਹੈਗਾ ਨਾ, ਮੈਂ ਆਪੇ ਲੈ ਦੂੰਗਾ ਚੁੱਪ ਚਪੀਤੇ ਬਾਹਰੋਂ ਬਾਹਰੋਂ।
ਅਨਿਲ, ਅਨਿਲ,
ਹਾਂ ਮਾਤਾ।
ਕੀ ਕਰਨ ਡਿਆ ਬੱਚਾ ਮੇਰਾ?
ਕੰਮ ਕਰਦਾ ਪਿਆ ਮਾਤਾ ਆਪਣੇ ਦਫ਼ਤਰ ਦਾ।
ਬਸ ਕਰ ਕੰਮ ਕਰਨਾ, ਕੰਮ ਹੀ ਕਰਦਾ ਰਹਿਣਾ ਚੱਤੇ ਪੈਰ। ਮੇਰੀ ਸੁਣ ਗੱਲ,
ਤੇ ਕੰਮ ਕਰਾਂਗੇ ਤੇ ਮਾਤਾ ਕੁਝ ਖਾਵਾਂਗੇ।
ਮੇਰੀ ਸੁਣ ਗੱਲ, ਛੱਡ ਕੰਮ ਨੂੰ।
ਮਾਤਾ 2 ਮਿੰਟ ਖਲੋਇਆ, ਮੈਨੂੰ ਬਸ ਆ ਰਹਿ ਗਿਆ, ਥੋੜਾ ਜਿਹਾ ਕੰਮ ਰਹਿ ਗਿਆ।
ਉਹ ਬਸ ਕਰ, ਛੱਡ ਦੇ ਮੇਰਾ ਪੁੱਤ, ਮੇਰੀ ਗੱਲ ਸੁਣ ਲੈ।
ਲੈ ਮਾਤਾ ਦੱਸ, ਪਹਿਲਾਂ ਮੈਂ ਤੇਰੀ ਗੱਲ ਹੀ ਸੁਣ ਲੈਣਾ, ਮੁੜ ਕੇ ਤੂੰ ਕੰਮ ਨਹੀਂ ਕਰਨ ਦੇਣਾ। ਹਾਂ ਦੱਸ।
ਮੈਂ ਇੱਕ ਗੱਲ ਕਵਾਂ, ਮੇਰੀ ਮੰਨੇਗਾ ਨਾ ਪੁੱਤ?
ਦੱਸੋ, ਅੱਗੇ ਮੰਨਦਾ ਨਹੀਂ ਆ ਮੈਂ ਤੁਹਾਡੀ ਗੱਲ।
ਮੰਨਦਾ ਤਾਂ ਤੂੰ ਹੈਗਾ, ਤਾਂ ਹੀ ਤੇ ਫਿਰ ਮੈਂ ਤੈਨੂੰ ਕਹਿਣ ਆਈ ਆ ਨਾ ਵੀ ਮੇਰਾ ਪੁੱਤ ਮੇਰੀ ਗੱਲ ਮੰਨੇਗਾ ਨਾ?
ਫੇਰ? ਦੱਸੋ। ਹਾਂ ਹਾਂ।
ਮੇਰਾ ਪੁੱਤ ਸੁਣ, ਕਿਰਨ ਕੋ ਜਾ, ਇੱਕ ਵਾਰ ਹੋ ਕੇ ਆ ਨਾ ਕਿਰਨ ਕੋ। ਕਿੰਨਾ ਚਿਰ ਹੋ ਗਿਆ ਤੈਨੂੰ ਕਿਰਨ ਕੋ ਗਿਆ ਨੂੰ, ਤੂੰ ਉਹਨੂੰ ਬੋਲਦਾ ਪੁੱਤ,
ਮੈਂ ਕਰਨਾ ਕੀ ਉਹਦੇ ਕੋਲ ਜਾ ਕੇ? ਕੀ ਕਰਾਂ ਉਹਦੇ ਕੋਲ ਜਾ ਕੇ?
ਉਹਦੇ ਰਾਜੀ ਖੁਸ਼ੀ ਦਾ ਪਤਾ ਲੈ ਕੇ ਆ ਪੁੱਤ।
ਰਾਜੀ ਖੁਸ਼ੀ ਤੇ ਉਹਨੇ ਸਾਡੀ ਰਾਜੀ ਖੁਸ਼ੀ ਦਾ ਕੀਤਾ ਹੈ।
ਛੱਡ ਗੁੱਸਾ
ਸਾਡੇ ਮਤਲਬ ਦਾ ਕੰਮ ਕੀਤਾ, ਸਾਨੂੰ ਪੁੱਛ ਕੇ ਕੰਮ ਕੀਤਾ ਜਿਹੜਾ ਉਹਨੇ ਕੀਤਾ।
ਪੁੱਤ, ਗੁੱਸਾ ਛੱਡ, ਤੂੰ ਭਰਾ ਆ ਵੱਡਾ, ਤੂੰ ਹੀ ਗੁੱਸਾ ਕਰੀ ਜਾਏਗਾ।
ਉਹ ਭਰਾ ਤੇ ਹੈਗਾ, ਪਰ ਮੇਰੀ ਗੱਲ ਸੁਣ ਮਾਤਾ, ਮੈਨੂੰ ਨਾ ਐਵੇਂ ਕਿਹਾ ਉੱਥੇ ਜਾਣ ਤੇ, ਮੈਂ ਨਹੀਂ ਉਹ ਜਾਣਾ।
ਨਹੀਂ ਮੇਰਾ ਪੁੱਤ ਜਾ, ਇੰਨੇ ਚਿਰਾਂ ਬਾਅਦ ਚੰਗਾ ਟਾਈਮ ਆਇਆ, ਖੁਸ਼ੀ ਆਈ ਹੈ, ਜਾ ਮੇਰਾ ਪੁੱਤ ਹੋ ਕੇ ਆ ਉਹਦੇ ਕੋਲ, ਇੱਕ ਵਾਰ ਮਿਲ ਕੇ ਆ ਜਾ।
ਮੈਂ ਨਹੀਂ ਜਾਣਾ। ਮਾਤਾ ਮੇਰੀ ਗੱਲ ਸੁਣ, ਮੈਂ ਉਹਨੂੰ ਪਿਆਰ ਨਹੀਂ ਕਰਦਾ? ਹੈਂ?
ਤਾਹੀਓ ਤਾਂ ਤੈਨੂੰ ਮੈਂ ਆਖਿਆ ਜਾ।
ਮੇਰੀ ਪਹਿਲਾਂ ਗੱਲ ਸੁਣ ਮਾਤਾ, ਛੋਟੇ ਹੁੰਦਿਆਂ ਦਾ ਉਹਨੂੰ ਪਾਲਿਆ, ਉਹਨੂੰ ਧੀਆਂ ਵਾਂਗੂ ਪਾਲਿਆ ਮੈਂ, ਠੀਕ ਹੈ, ਪਿਓਾਂ ਵਾਲਾ ਪਿਆਰ ਦਿੱਤਾ, ਤੇ ਕੀ ਗੱਲ ਮੈਂ ਉਹਨੂੰ ਕਿਸੇ ਚੀਜ਼ ਤੋਂ ਮਨਾ ਕਰਨਾ ਸੀਗਾ? ਇੱਕ ਵਾਰੀ ਮੇਰੇ ਨਾਲ ਗੱਲ ਤੇ ਕਰਦੀ ਉਹ ਆ ਕੇ ਕਿ ਵੀਰ ਜੀ ਇਹ ਗੱਲ ਹੈਗੀ ਆ, ਤੇ ਮੈਂ ਉਹਨੂੰ ਮਨਾ ਕਰਨਾ ਸੀ? ਅਸੀਂ ਉਹਦਾ ਕੋਈ ਦੋਖੀ ਹੈਗੇ ਸੀ ਆਪਾਂ? ਜੇ ਮੇਰੇ ਨਾਲ ਗੱਲ ਕਰ ਦਿੰਦੀ, ਆਪਣੀ ਭਰਜਾਈ ਨਾਲ ਗੱਲ ਕਰ ਲੈਂਦੀ, ਸਲਾਹ ਲੈ ਲੈਂਦੀ, ਤੇ ਕੀ ਗੱਲ ਅਸੀਂ ਕੋਈ ਮਾੜਾ ਕਰਨਾ ਸੀ ਉਹਦਾ? ਅਸੀਂ ਵੇਖਦੇ ਝਾਕਦੇ ਕੀ ਚੱਕਰ ਹੈ। ਠੀਕ ਹੈ, ਉਹ ਆਪਣੇ ਘਰ ਸੁਖੀ ਹੈ, ਸਾਨੂੰ ਖੁਸ਼ੀ ਹੈ, ਪਰ ਫੇਰ ਵੀ ਸਾਡੇ ਮਨ 'ਚ ਤੇ ਆ ਗਿਆ ਨਾ ਸਾਡੇ ਬਗੈਰ ਪੁੱਛੋਂ ਸਾਰਾ ਕੰਮ ਕੀਤਾ।
ਛੱਡ ਪੁੱਤ, ਉਹ ਨਿਆਣੀ ਸੀ, ਉਹਦੇ ਕੋਲ ਗਲਤੀਆਂ ਹੋ ਗਈਆਂ। ਆਪਾਂ ਹੁਣ ਉਹਦੀਆਂ ਗਲਤੀਆਂ ਮਾਫ ਕਰਨੀਆਂ ਕਿ ਜਤਾਣੀਆਂ? ਉਹ ਸਾਡੀ ਧੀ ਹੈ ਪੁੱਤ, ਤੈਨੂੰ ਜਾਣਾ ਪੈਣਾ, ਤੂੰ ਭਰਾ ਹੈ, ਤੂੰ ਜਾ ਮੇਰੇ ਕਹਿਣ ਨਾਲ ਇੱਕ ਵਾਰ।
ਕੋਈ ਨਹੀਂ ਮਾਤਾ, ਮੈਂ ਵੇਖ ਲਵਾਂਗਾ, ਕੋਈ ਗੱਲ ਨਹੀਂ, ਮੈਂ ਕੀ ਕਰ
ਤੈਨੂੰ ਇਹ ਨਹੀਂ ਪਤਾ ਕਿ ਤੂੰ ਪਿਓ ਦੇ ਥਾਂ ਤੇ ਵੀ ਆ, ਭਰਾ ਦੇ ਥਾਂ ਤੇ ਵੀ ਆ, ਤੇਰਾ ਕਿੰਨਾ ਫਰਜ਼ ਬਣਦਾ, ਤੇਰੇ ਦੋ ਦੋ ਫਰਜ਼ ਆ ਪੁੱਤ। ਜਾ, ਜੋ ਵੀ ਬਣਦਾ ਸਰਦਾ ਨਾ ਲੈ ਕੇ ਉਹਦੇ ਕੋਲ ਜਾ ਮੇਰਾ ਪੁੱਤ, ਹੋ ਕੇ ਆ ਉਹਦੇ ਕੋਲ, ਕਿਰਨ ਕੋਲ ਜਾ।
ਕੋਈ ਗੱਲ ਨਹੀਂ ਮਾਤਾ, ਮੈਂ ਵੇਖ ਲਵਾਂਗਾ, ਤੂੰ ਰੋ ਨਾ, ਮੈਂ ਵੇਖ ਲਵਾਂਗਾ ਆਪੇ ਕੀ ਕਰਨਾ।
ਮੰਮੀ, ਨਾ ਰੋਵੋ ਤੁਸੀਂ।
ਜੇ ਤੇਰੀ ਧੀ ਹੈ ਤੇ ਮੇਰੀ ਵੀ ਭੈਣ ਹੈਗੀ ਹੈ, ਧੀਆਂ ਵਾਂਗੂ ਹੀ ਮੈਂ ਵੀ ਪਾਲਿਆ, ਚਿੰਤਾ ਨਾ ਕਰ ਤੂੰ।
ਜਾ ਮੇਰਾ ਪੁੱਤ।
ਮੈਂ ਕੋਈ ਉਹਦਾ ਦੋਖੀ ਨਹੀਂ ਗਾ।
ਬੋਲਦੇ ਨਹੀਂ ਮੰਮੀ, ਰੋਂਦੇ ਦੇਖੇ ਨਹੀਂ ਜਾਂਦੇ। ਮੇਰੀ ਗੱਲ ਸੁਣੋ।
ਉਹ ਯਾਰ ਮੈਨੂੰ ਪਤਾ ਹੈ ਮਾਵਾਂ ਦਾ ਧੀਆਂ ਦੇ ਨਾਲ ਬਹੁਤ ਲਗਾਵ ਹੁੰਦਾ, ਪਰ ਜਿਹੜਾ ਉਹਨੇ ਕੰਮ ਕੀਤਾ ਵਾ, ਕੀ ਮੇਰਾ ਉੱਥੇ ਜਾਣਾ ਬਣਦਾ?
ਕਿਉਂ ਕਿਉਂ ਨਹੀਂ ਬਣਦਾ?
ਉਹਨੇ ਕਦੀ ਸੁੱਖ ਦੁੱਖ ਪੁੱਛਿਆ ਸਾਡਾ?
ਜੇ ਉਹਨੇ ਨਹੀਂ ਪੁੱਛਿਆ ਤਾਂ ਤੁਸੀਂ ਪੁੱਛਿਆ ਜੀ ਉਹਨੂੰ?
ਤੇ ਆਪਾਂ ਕੀ ਪੁੱਛੀਏ, ਸਾਨੂੰ ਪੁੱਛ ਕੇ ਗਈ ਹੈ?
ਦੇਖੋ, ਆਪਣੇ ਘਰ ਸੁਖੀ ਤੇ ਹੈਗੀ ਹੈ ਨਾ।
ਬਾਕੀ ਕੰਮ ਕਰਨ ਲੱਗਿਆ ਸਾਨੂੰ ਪੁੱਛਿਆ ਉਹਨੇ?
ਤੁਹਾਡਾ ਗੁੱਸਾ ਬਿਲਕੁਲ ਜਾਇਜ਼ ਹੈ। ਪਹਿਲਾਂ ਮੇਰੀ ਗੱਲ ਸੁਣੋ, ਆਰਾਮ ਨਾਲ ਗੱਲ ਸੁਣੋ, ਕਾਹਲੇ ਨਾ ਪਵੋ। ਦੇਖੋ, ਆਪਣੇ ਘਰ ਸੁਖੀ ਤੇ ਹੈ ਨਾ, ਕਿਸੇ ਚੀਜ਼ ਦੀ ਉਹਨੂੰ ਕਮੀ ਨਹੀਂ ਹੈਗੀ। ਚਲੋ ਮੰਨਦੇ ਹਾਂ ਉਹਨੇ ਇਹ ਗਲਤੀ ਕਰ ਲਈ ਹੈ, ਪਰ ਅਸੀਂ ਉਹ ਗਲਤੀ ਦੁਹਰਾਈਏ ਨਾ। ਹੁਣ ਸਾਡੀ ਧੀ ਹੈ। ਦੇਖੋ, ਦੋਨੇ ਮੁੰਡੇ ਹੀ ਮੁੰਡੇ ਆ ਨਾ ਸਾਡੇ, ਤੇ ਉਹਨੂੰ ਵੀ ਮੈਂ ਆਪਣੀ ਦਿਲੋਂ ਧੀ ਸਮਝਿਆ। ਉਹ ਮੇਰੀ ਨਨਾਣ ਨਹੀਂ, ਮੇਰੀ ਧੀ ਹੈ, ਤੇ ਤੁਸੀਂ ਵੀ ਧੀ ਸਮਝਦੇ, ਬੋਲਦੇ ਨਹੀਂ।
ਤੈਨੂੰ ਵੀ ਪਤਾ ਹੈ ਕਿ ਜਿਸ ਤਰ੍ਹਾਂ ਅਸੀਂ ਮੁੰਡਿਆਂ ਨੂੰ ਪਾਲਿਆ ਨਾ, ਇਸ ਤਰ੍ਹਾਂ ਹੀ ਭੈਣ ਨੂੰ ਪਾਲਿਆ, ਪਰ ਉਹਨੇ ਸਾਡੇ ਪਾਲਣ ਪੋਸ਼ਣ ਦਾ ਇਹ ਨਤੀਜਾ ਦਿੱਤਾ।
ਚਲੋ, ਉਹਨੇ ਗਲਤੀ ਕੀਤੀ ਹੈ ਨਾ, ਸਾਡਾ ਫਰਜ਼ ਬਣਦਾ ਉਹਨੂੰ ਮਾਫ ਕਰ ਦਈਏ। ਦੇਖੋ, ਕਿੰਨੇ ਸਾਲਾਂ ਬਾਅਦ ਉਹਦੇ ਘਰ ਖੁਸ਼ੀ ਆਈ ਹੈ, ਸਾਡਾ ਫਰਜ਼ ਬਣਦਾ, ਬੋਲਦੇ ਨਹੀਂ, ਆਪਣੇ ਗੁੱਸੇ ਗਿਲੇ ਛੱਡੀਏ ਤੇ ਆਪਣੀ ਧੀ ਨੂੰ ਅਸੀਂ ਮਿਲੀਏ, ਮਾਤਾ ਨੂੰ ਵੀ ਠੰਡ ਪਵੇਗੀ।
ਦੱਸ ਮਾਤਾ ਕੀ ਕਰਨਾ?
ਪੁੱਤ, ਜੋ ਤੇਰਾ ਜੀ ਕਰ ਜੋ ਤੇਰਾ ਜੀ ਕਰਦਾ ਨਾ, ਭੈਣ ਕੋਲ ਲੈ ਕੇ ਜਾ ਔਰ ਮਿਲ ਕੇ ਆ।
ਮੈਂ ਹੋ ਆਉਣਾ, ਤੇਰੇ ਕਹਿਣ ਤੇ ਹੋ ਆਉਣਾ।
ਬਸ ਮੈਂ ਹੀ ਤੈਨੂੰ ਕਹਿੰਦੀ ਆ, ਬੜੇ ਚਿਰ ਬਾਅਦ ਖੁਸ਼ੀ ਆਈ ਉਹਦੇ ਕੋਲ।
ਕੋਈ ਨਹੀਂ, ਮੈਂ ਵੀ ਮਿਲ ਲੈਣਾ, ਤੈਨੂੰ ਵੀ ਨਾਲ ਹੀ ਲੈ ਜਾਵਾਂਗਾ।
ਚੰਗਾ।
ਆ ਤੂੰ ਵੀ ਜਾ ਕੇ ਨਾਲ ਮਿਲ ਲੈ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਚੰਗਾ ਪੁੱਤ, ਆਪਾਂ ਦੋਵੇਂ ਚੱਲਾਂਗੇ।
ਚੱਲ ਪੈਨੇ ਆ, ਕੋਈ ਗੱਲ ਨਹੀਂ।
ਬੋਲਦਾ ਨਹੀਂ। ਅਸੀਂ ਉੱਥੇ ਜਾ ਕੇ ਕੋਈ ਉਹੋ ਜਿਹੀ ਗੱਲ ਨਹੀਂ ਕਰਨੀ। ਅਸੀਂ ਉਹਨੂੰ ਪਿਆਰ ਨਾਲ ਮਿਲਣਾ ਗਿਲਣਾ, ਨਾਲ ਇਹ ਵੀ ਕਹਿ ਕੇ ਆਵਾਂਗੇ, ਪੁੱਤਰ ਇਹ ਤੇਰਾ ਆਪਣਾ ਘਰ ਹੈ, ਤੂੰ ਸਾਡੇ ਘਰ ਆਇਆ ਜਾਇਆ ਕਰ, ਤੇਰਾ ਰਸਤਾ ਖੁੱਲ੍ਹ ਗਿਆ ਵਾ। ਦੇਖੋ ਕੀ ਪਤਾ ਜੀ ਕਿਹੜਾ ਆ ਜਾਣਾ ਵਾ ਤੇ ਜਿੰਨੇ ਰਸਤੇ ਖੋਲ੍ਹ ਦੇਣੇ ਆ।
ਮੇਰਾ ਤੇ ਆਪਣਾ ਦਿਲ ਕਰਦਾ ਸੀ ਕਿ ਮੈਂ ਉੱਧਰ ਜਾਵਾਂ, ਉਹ ਮੇਰੇ ਵੱਲ ਆਵੇ।
ਪਰ ਤੁਸੀਂ ਕੰਦੇ ਨਹੀਂ ਸੀ।
ਪਰ ਕਿਉਂ ਕਹਿੰਦਾ ਮੈਂ, ਕਿਹੜੀ ਗੱਲੋਂ ਕਹਿੰਦਾ?
ਤੁਸੀਂ
ਅੱਜ ਚੱਲ ਉਹਨੂੰ ਚੰਗਾ ਘਰ ਮਿਲ ਗਿਆ, ਠੀਕ ਹੈ, ਉਹ ਸੁਖੀ ਆਪਣੇ ਘਰ। ਤੂੰ ਵੇਖਦੀ ਆ ਸਮਾਜ ਦੇ ਵਿੱਚ ਜਿਹੜੀਆਂ ਕੁੜੀਆਂ ਇਸ ਤਰ੍ਹਾਂ ਵਿਆਹ ਕਰਾ ਲੈਂਦੀਆਂ, ਕੀ ਹਾਲ ਹੁੰਦੇ ਉਹਨਾਂ ਦੇ?
ਚਲੋ।
ਦੂਜੇ ਤੀਜੇ ਦਿਨ ਹੀ ਤਲਾਕ ਹੋਏ ਹੁੰਦੇ ਉਹਨਾਂ ਦੇ।
ਚਲੋ, ਰੱਬ ਦਾ ਸ਼ੁਕਰ ਹੈ, ਪਰਮਾਤਮਾ ਦਾ, ਸਾਡੀ ਧੀ ਆਪਣੇ ਘਰ ਖੁਸ਼ ਹੈਗੀ ਹੈ, ਹਨਾ ਮਾਤਾ? ਅਸੀਂ ਲੋਕਾਂ ਵੱਲ ਕਿਉਂ ਗਲਤ ਸੋਚੀਏ? ਸਾਡੀ ਧੀ ਸੁਖੀ ਹੈ ਨਾ, ਅਸੀਂ ਆਪੇ ਸੁਖੀ ਹੈ। ਤੁਸੀਂ ਹੁਣ ਇਹ ਸੋਚੋ ਤੇ ਧੀ ਦੇ ਘਰ ਕੀ ਲੈ
ਚੱਲ ਮਾਤਾ, ਦੱਸ ਕਦੋਂ ਜਾਣਾ, ਦੱਸ।
ਜਦੋਂ ਤੇਰਾ ਦਿਲ ਕਰਦਾ ਨਾ ਪੁੱਤ, ਚੱਲਿਆ ਜਾ।
ਚੱਲ ਕੱਲ ਸਵੇਰੇ ਚੱਲਦੇ ਆਂ, ਠੀਕ ਹੈ?
ਚਲੋ ਠੀਕ ਹੈ।
ਅੱਜ ਸ਼ਾਮ ਹੋ ਗਈ ਆ, ਟਾਈਮ ਬੜਾ ਹੋ ਗਿਆ, ਤੇ ਕੱਲ ਸਵੇਰੇ ਚੱਲਾਂਗੇ। ਤੇਰੇ ਕੋਲ ਨੰਬਰ ਹੈਗਾ ਉਹਦਾ? ਮਾਤਾ, ਨੰਬਰ ਤੇਰੇ ਕੋਲ
ਆਹੋ ਪੁੱਤ, ਹੈਗਾ।
ਹੈਗਾ? ਇਹਦਾ ਮਤਲਬ ਤੁਹਾਡੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਉਹਦੇ ਨਾਲ।
ਹੈਗਾ ਪੁੱਤ। ਆ ਪੁੱਤ, ਮੈਂ ਮਾਂ ਜੋ ਹੋਈ, ਮੈਂ ਗੱਲ ਕਰਦੀ ਆ ਕਿਸੇ ਵੇਲੇ।
ਹੈਂ? ਚੱਲ ਕਰਾ, ਮੇਰੀ ਗੱਲ ਕਰਾ।
ਆ ਲੈ ਪੁੱਤ, ਕਿਰਨ ਦਾ ਆ ਹੀ ਗਿਆ ਫੋਨ। ਕਰ ਮੇਰਾ ਪੁੱਤ ਗੱਲ। ਲੈ ਕਰ, ਨਹੀਂ ਕਰ ਮੇਰਾ ਵੀਰ, ਕਰ ਮੇਰਾ ਬਾਊ।
ਉਹ ਮਾਤਾ, ਤੂੰ ਆਪੇ ਗੱਲ ਕਰ ਲੈ।
ਸਪੀਕਰ ਔਨ ਕਰਕੇ ਕਰਨਾ ਸੀ ਵੀ ਸੁਣੀ ਆਵਾਜ਼।
ਕਰ ਕਰ।
ਹੈਲੋ।
ਹੈਲੋ।
ਹਾਂ ਕਿਰਨ।
ਵੀਰ ਜੀ।
ਚੁੱਪ ਚੁੱਪ ਮੇਰਾ ਪੁੱਤ, ਚੁੱਪ।
ਕਿਰਨ, ਤੈਨੂੰ ਸਾਡੀ ਯਾਦ ਨਹੀਂ ਆਈ ਤੈਨੂੰ?
ਵੀਰ ਜੀ, ਆਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਨ ਦੇ ਯਾਰ? ਮੈਨੂੰ ਤੇ ਤੁਹਾਡੀ ਰੋਜ਼ ਹੀ ਯਾਦ ਆਉਂਦੀ ਹੈ।
ਤੇਰੀ ਆਵਾਜ਼ ਸੁਣਨ ਨੂੰ ਤਰਸ ਗਏ ਸਾਂ, ਅੰਦਰੋਂ ਦਿਲ ਕਰਦਾ ਸੀ ਤੈਨੂੰ ਮਿਲਣ ਤੇ।
ਤੁਹਾਡਾ ਅੰਦਰੋਂ ਦਿਲ ਕਰਦਾ ਸੀਗਾ ਤੇ ਤੁਸੀਂ ਆਏ ਕਿਉਂ ਨਹੀਂ ਮੈਨੂੰ ਮਿਲਣ ਵਾਸਤੇ? ਤੁਹਾਨੂੰ ਕਿਹੜਾ ਮੈਂ ਰੋਕਿਆ ਵਾ?
ਉਹ ਤੇਰੇ ਕਿਸ ਤਰ੍ਹਾਂ ਆਂਦਾ ਵਾ, ਕਿਹੜੇ ਮੂੰਹ ਨਾਲ ਆਂਦਾ? ਤੂੰ ਸਾਨੂੰ ਪੁੱਛਿਆ ਕੋਈ ਜਾਣ ਲੱਗਿਆ ਪੁੱਛੀ ਸਾਨੂੰ, ਸਾਡੇ ਨਾਲ ਗੱਲ ਕੀਤੀ ਤੂੰ?
ਵੀਰ ਜੀ, ਤੁਸੀਂ ਪੁਰਾਣੀਆਂ ਗੱਲਾਂ ਲੈ ਕੇ ਨਾ ਬੈਠੋ। ਕੋਈ ਗੱਲ ਨੀ, ਜੋ ਬੀਤ ਗਿਆ ਉਹਨੂੰ ਬਦਲ ਨਹੀਂ ਸਕਦੇ। ਜੇ ਮਿਲਣ ਦੀ ਗੱਲ ਆ, ਤੁਹਾਨੂੰ ਮਿਲਣ ਦਾ ਜੀ ਕਰਦਾ ਨਾ, ਫਿਰ ਤੁਸੀਂ ਆ ਜਾਓ ਮੇਰੇ ਕੋਲ, ਮੈਨੂੰ ਮਿਲਣ ਆ ਜਾਓ, ਮੇਰਾ ਵੀ ਬੜਾ ਜੀ ਕਰਦਾ।
ਤਰਸ ਗਏ ਸਾਂ ਪੁੱਤਰ, ਤੇਰੀ ਆਵਾਜ਼ ਸੁਣਨ ਲੱਗਿਆ ਤਰਸ ਗਏ ਸੀ ਅਸੀਂ। ਇਹ ਤੇ ਅਚਾਨਕ ਮਾਤਾ ਨੇ ਗੱਲ ਕੀਤੀ ਹੈ ਤੇ ਸਬੱਬ ਬਣਿਆ ਤੇਰੇ ਨਾਲ ਗੱਲ ਕਰਨ ਦਾ। ਮੈਂ ਉੱਪਰੋਂ ਜ਼ਰੂਰ ਕਠੋਰ ਹੈਗਾ ਸੀਗਾ, ਪਰ ਤੇਰੇ ਤੋਂ ਦੂਰ ਨਹੀਂ ਸੀ ਹੈਗਾ ਪੁੱਤਰ। ਵੇਖ, ਤੈਨੂੰ ਬੱਚਿਆਂ ਵਾਂਗੂ ਅਸੀਂ ਪਾਲਿਆ, ਛੋਟੇ ਹੁੰਦੇ ਤੇ ਆਪਣੇ ਸੀਨੇ ਲਾ ਲਾ ਕੇ ਤੈਨੂੰ ਰੱਖਿਆ ਸੀ। ਅਸੀਂ ਕਿਸੇ ਚੀਜ਼ ਦੀ ਕਮੀ ਰੱਖੀ ਸੀ ਪੁੱਤਰ ਤੈਨੂੰ?
ਵੀਰ ਜੀ, ਤੁਸੀਂ ਕਿਸੇ ਚੀਜ਼ ਦੀ ਕਮੀ ਨਹੀਂ ਰੱਖੀ। ਨਾਲੇ ਤੁਸੀਂ ਤੇ ਮੈਨੂੰ ਪਿਓ ਵਾਂਗ ਪਾਲਿਆ, ਵੱਡਾ ਭਰਾ ਹੋਣ ਦੇ ਨਾਲ ਨਾਲ।
ਜੇ ਤੂੰ ਪਿਓ ਸਮਝਿਆ ਹੁੰਦਾ ਤੇ ਤੂੰ ਮੇਰੇ ਨਾਲ ਗੱਲ ਕਰਦੀ ਉਸ ਵੇਲੇ। ਮੈਂ ਕੋਈ ਨਾ ਕਰਦਾ ਤੈਨੂੰ ਤੇ ਤਾਂ ਕਹਿੰਦਾ। ਮੈਂ ਹੱਥੀਂ ਛਾਵਾਂ ਕਰਦਾ ਤੇਰੇ, ਆਪਣੇ ਹੱਥੀਂ ਤੇਰੇ ਸਾਰੇ ਕਾਰਜ ਕਰਦਾ, ਪਰ ਤੂੰ ਸਾਨੂੰ ਮੌਕਾ ਹੀ ਨਹੀਂ ਦਿੱਤਾ ਬੇਟਾ।
ਵੀਰ ਜੀ, ਹੁਣ ਆਪਾਂ ਪੁਰਾਣੀਆਂ ਗੱਲਾਂ ਤੇ ਭੁੱਲ ਹੀ ਜਾਈਏ। ਹੁਣ ਆਪਾਂ ਕੁਛ ਕਰ ਹੀ ਨਹੀਂ ਸਕਦੇ, 4 ਸਾਲ ਹੋ ਗਏ ਆ ਹੁਣ ਸਾਰੇ ਸਾਲਾਂ ਤੇ ਵੀ।
ਚੱਲ ਕੋਈ ਗੱਲ ਨਹੀਂ, ਮੈਂ ਆਵਾਂਗਾ, ਕੱਲ੍ਹ ਆਵਾਂਗਾ ਤੇਰੇ ਨਾਲ। ਕੱਲ੍ਹ ਆਵਾਂਗਾ, ਮਾਤਾ ਨੂੰ ਨਾਲ ਲੈ ਕੇ ਆਵਾਂਗਾ, ਤੇਰੀ ਭਰਜਾਈ ਨੂੰ ਵੀ ਨਾਲ ਲਿਆਵਾਂਗਾ। ਆਵਾਂਗਾ ਪੁੱਤਰ, ਤੇਰੇ ਵੱਲ ਆਵਾਂਗਾ, ਕੋਈ ਗੱਲ ਨਹੀਂ। ਇਹ ਕਰ ਮਾਤਾ ਨਾਲ ਗੱਲ ਕਰ ਤੂੰ, ਮੇਰੇ ਕੋਲੋਂ ਗੱਲ ਨਹੀਂ ਹੁੰਦੀ ਪਈ।
ਹਾਂਜੀ।
ਚੰਗਾ ਪੁੱਤ, ਆਪਾਂ ਕੱਲ ਆਵਾਂਗੇ ਪੁੱਤ, ਠੀਕ ਹੈ?
ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ। ਮੇਰੀ ਗੱਲ ਸੁਣੋ, ਤੁਸੀਂ ਸਾਰੇ ਰੋਣ ਕਿਉਂ ਡਏ ਜੇ?
ਸਤਿ ਸ੍ਰੀ ਅਕਾਲ।
ਮੈਂ ਇੱਥੇ ਬੜੀ ਖੁਸ਼ ਹਾਂ, ਮੈਨੂੰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੈਗੀ। ਤੁਸੀਂ ਆਪਣੇ ਨਾ ਦਿਲ 'ਚੋਂ ਇਹ ਗੱਲ ਕੱਢ ਦੋ ਕਿ ਮੈਂ ਇੱਥੇ ਖੁਸ਼ ਨਹੀਂ ਜਾਂ ਮੈਨੂੰ ਇੱਥੇ ਸਾਰੇ ਤਾਨੇ ਦਿੰਦੇ ਆ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ ਮੰਮੀ, ਸਾਰੇ ਬਹੁਤ ਚੰਗੇ ਆ।
ਪੁੱਤ, ਸਾਨੂੰ ਪਤਾ ਤੂੰ ਖੁਸ਼ ਆ, ਤੂੰ ਬਹੁਤ ਖੁਸ਼ ਆ ਪੁੱਤ, ਮੈਨੂੰ ਪਤਾ ਤੂੰ ਖੁਸ਼ ਆ। ਬਸ ਅਸੀਂ ਨਾ ਤੇਰੇ ਕੋਲ ਆਵਾਂਗੇ, ਫਿਰ ਆਪਾਂ ਬਹਿ ਕੇ ਗੱਲ ਕਰਾਂਗੇ ਪੁੱਤ, ਠੀਕ ਹੈ? ਚੱਲ ਓਕੇ, ਬਾਏ ਪੁੱਤ, ਬਾਏ।
ਚਲੋ ਮੰਮੀ, ਠੀਕ ਆ। ਠੀਕ ਹੈ ਮੰਮੀ।
ਚੰਗਾ ਕੀਤਾ ਪੁੱਤ, ਗੱਲ ਕਰ ਲਈ ਤੂੰ, ਚੰਗਾ ਕੀਤਾ ਏ।
ਕੋਈ ਨਹੀਂ ਮਾਤਾ, ਚੱਲਾਂਗੇ, ਕੱਲ੍ਹ ਜਾਵਾਂਗੇ, ਹੋ ਆਵਾਂਗੇ, ਕੋਈ ਗੱਲ ਨਹੀਂ। ਖੁਸ਼ ਆ ਹੁਣ ਤੂੰ? ਮੈਨੂੰ ਪਤਾ ਮਾਵਾਂ ਦਾ ਦੁੱਖ ਕੀ ਹੁੰਦਾ।
ਚਲੋ ਮੰਮੀ, ਹੁਣ ਸਾਰੀਆਂ ਗੱਲਾਂ ਛੱਡੋ। ਜਿੰਨਾ ਅਸੀਂ ਰੋਣਾ ਸੀ ਨਾ, ਰੋ ਲਿਆ। ਹੁਣ ਨਹੀਂ ਅਸੀਂ ਰੋਣਾ, ਹੁਣ ਖੁਸ਼ੀਆਂ ਦਾ ਟਾਈਮ ਆਇਆ। ਹੁਣ ਤੁਸੀਂ ਮੈਨੂੰ ਦੱਸੋ, ਕੱਲ ਅਸੀਂ ਜਾਣਾ ਕਿਰਨ ਵੱਲ, ਕੀ ਕੀ ਲੈ ਕੇ ਜਾਣਾ? ਬੋਲਦੇ ਨਹੀਂ।
ਜੋ ਦਿਲ ਕਰਦਾ ਲੈ ਜਾਓ, ਕੋਈ ਗੱਲ ਨਹੀਂ। ਕੱਲੀ ਕੱਲੀ ਤੇ ਹੈਗੀ ਹੈ ਸਾਡੀ।
ਦੇਖੋ, ਅਸੀਂ ਨਾ ਕੱਪੜੇ ਵੀ ਲੈ ਕੇ ਜਾਵਾਂਗੇ, ਫਰੂਟ ਵੀ ਲੈ ਕੇ ਜਾਂਦੇ ਹਾਂ, ਮਠਿਆਈ ਵੀ ਲੈ ਕੇ ਜਾਂਦੇ, ਜਿਹੜੀ ਜਿਹੜੀ ਉਹਦੀ ਮਨਪਸੰਦ ਦੀਆਂ ਚੀਜ਼ਾਂ ਨਾ, ਅਸੀਂ ਉਹ ਲੈ ਕੇ ਜਾਂਦੇ ਹਾਂ।
ਕੱਪੜੇ, ਫਰੂਟ, ਮਠਿਆਈ, ਢੋਲ ਢਮੱਕੇ ਨਾਲ ਜਾਵਾਂਗੇ ਮਾਤਾ, ਕੋਈ ਗੱਲ ਨਹੀਂ। ਤੂੰ ਆਪਣੇ ਜਿਹੜੇ ਦੋ ਚਾਰ ਰਿਸ਼ਤੇਦਾਰ ਵੀ ਬੁਲਾਣੇ ਹੋਣਗੇ, ਬੁਲਾ ਲੈ। ਚੱਲ
ਨਹੀਂ ਜੀ।
ਨਹੀਂ, ਆਪਾਂ ਪਹਿਲੋਂ ਆਪਾਂ ਹੀ ਜਾਣਾ ਆਪਾਂ ਪੁੱਤ, ਆਪਾਂ ਤਿੰਨਾਂ ਨੇ ਜਾਣਾ।
ਪਾਂਗੇ, ਕੋਈ ਗੱਲ ਨਹੀਂ। ਚੱਲ ਪਾਂਗੇ, ਚੱਲ ਪਾਂਗੇ ਮਾਤਾ, ਚਿੰਤਾ ਨਾ ਕਰ।